Trump ਸਾਹਿਬ ਹੁਣੀ ਆ ਰਹੇ ਨੇ ਨਵੇਂ ਸਾਲ ਤੇ ਨਵੇਂ ਰਾਸ਼ਟਰਪਤੀ ਅਮਰੀਕਾ ਨੂੰ ਮਿਲੇ ਨੇ। ਬੜਾ ਦਹਿਸ਼ਤ ਦਾ ਮਾਹੌਲ ਹੋਇਆ ਪਿਆ, ਆਉਣ ਵਾਲੇ ਟਾਈਮ ਵਿੱਚ ਕੀ ਹੋਊਗਾ, deportation ਲੱਗਣਗੀਆਂ ਜਾਂ ਜਿਹੜੇ ਸਟੂਡੈਂਟ ਨੇ ਉਹਨਾਂ ਦਾ ਕੀ ਹੋਊਗਾ, ਜਿਹੜੇ ਇਲੀਗਲ ਨੇ ਉਹਨਾਂ ਦਾ ਕੀ ਹੋਊਗਾ।
ਮੈਂ ਕਹਿੰਦਾ ਜੀ ਗੁਰਜੀਤ ਸਿੰਘ ਜੀ, ਤੁਹਾਡਾ ਇਹ ਟੌਪਿਕ ਸੁਣ ਕੇ ਨਾ ਚੀਮਾ ਬਾਈ ਦਾ ਗਾਣਾ ਯਾਦ ਆਉਂਦਾ ਹੈ, ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ Trump, ਦੁੱਕੀ ਤਿੱਕੀ ਛਿੱਕੀ ਦੀ ਤਾਂ ਗੱਲ ਛੱਡ ਦੇ।
ਜੀ। ਜੇ ਓਬਾਮਾ ਨੇ 8 ਸਾਲਾਂ ਵਿੱਚ 50 ਲੱਖ ਲੋਕ ਕੀਤੇ ਨੇ ਡਿਪੋਰਟ, ਹਨਾ, ਤੇ ਫਿਰ ਜਿਹੜੇ Trump ਸਾਹਿਬ ਇਹਨਾਂ ਨੇ ਆਪਣੀ ਟਰਮ ਦੇ ਵਿੱਚ ਫਿਰ ਕੀਤੇ ਹੋਣੇ ਆ ਕਾਈਂਡ ਆਫ ਲਗਭਗ 10-20 ਲੱਖ।
ਜੀ। ਤੁਸੀਂ ਤਾਂ 10 ਲੱਖ ਦਾ Trump ਦੇ ਉੱਪਰ ਜਿਹੜਾ ਨਾ ਚੋਣਾਂ ਦਾ ਜਿਹੜਾ ਕਹਿਰ ਆ, ਉਹ 2020 ਦੇ ਵਿੱਚ ਐਸਾ ਵਾਪਰਿਆ ਕਿ ਉਹਨੂੰ ਆਪਣੀ ਪ੍ਰੈਜ਼ੀਡੈਂਸੀ ਜਿਹੜੀ ਆ ਉਹ ਖਵਾਉਣੀ ਪਈ, ਜਿਹਦੇ ਮੁੱਖ ਮੁੱਦੇ ਜਿਹੜੇ ਉਸ ਟਾਈਮ ਤੇ ਰਹੇ ਆ, ਇੱਕ ਕੋਵਿਡ ਉਹਨਾਂ ਸਮਿਆਂ ਦੇ ਵਿੱਚ ਆਉਣਾ, ਦੂਜਾ ਬਲੈਕ ਲਾਈਵਜ਼ ਮੈਟਰ ਦਾ ਜਿਹੜਾ ਪ੍ਰੋਟੈਸਟ ਆ, ਉਹ ਕਿਤੇ ਨਾ ਕਿਤੇ Trump ਦੀ ਪ੍ਰੈਜ਼ੀਡੈਂਸੀ ਨੂੰ ਬਹੁਤ ਬੁਰੀ ਤਰ੍ਹਾਂ ਇੰਪੈਕਟ ਕਰ ਗਿਆ।
ਜੀ। ਹੂੰ ਹੂੰ Trump ਸਾਹਿਬ ਕਹਿ ਰਹੇ ਨੇ ਕਿ ਇੱਥੇ ਜਿਹੜਾ ਬੱਚਾ ਜੰਮਦਾ ਹੈ ਅਮਰੀਕਾ 'ਚ, ਉਹ ਹੁਣ ਤੇ ਸਿਟੀਜ਼ਨ ਬਣ ਜਾਂਦਾ ਹੈ, ਪਰ ਕਹਿੰਦੇ ਕਿ ਅਸੀਂ ਇਹੋ ਜਿਹਾ ਕਾਨੂੰਨ ਲੈ ਕੇ ਆਵਾਂਗੇ ਕਿ ਇਹ ਜਿਹੜੇ ਬਰਥ ਰਾਈਟ ਦੇ ਹੈਗੇ ਨੇ, ਸਿਟੀਜ਼ਨਸ਼ਿਪ ਦੇ ਅਧਿਕਾਰ, ਇਹ ਅਸੀਂ ਬੰਦ ਕਰਾਂਗੇ।
ਹੂੰ
ਕੀ ਤੁਸੀਂ ਸਮਝਦੇ ਹੋ ਕਿ ਜਿਹੜਾ ਰਿਸੈਸ਼ਨ ਦਾ ਉਹ ਟਾਈਮ ਸੀ, ਉਹਨੂੰ ਸਹੀ ਕਰਨ ਵਾਸਤੇ ਲੋਕਾਂ ਨੇ ਡਿਪੋਰਟ ਕੀਤਾ ਹੋਊਗਾ?
ਜੀ ਜੀ।
ਤੇ ਜੇ ਅੱਜ ਦੇ ਸਮੇਂ ਵਿੱਚ ਵੇਖੀਏ, ਅੱਜ ਵੀ ਰਿਸੈਸ਼ਨ ਚੱਲ ਰਹੀ ਹੈ, ਕੀ ਹੋ ਸਕਦਾ ਹੈ ਕਿ ਉਨੀ ਹੀ ਵੱਡੀ ਪੱਧਰ ਤੇ ਫਿਰ deportation ਹੋਵੇ?
ਸਤਿ ਸ਼੍ਰੀ ਅਕਾਲ ਜੀ, zoom punjabi ਵੇਖ ਰਹੇ ਸਾਰੇ ਦਰਸ਼ਕਾਂ ਦਾ ਸਾਡੀ ਅੱਜ ਦੀ ਇਸ ਸੈਗਮੈਂਟ ਦੇ ਵਿੱਚ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਮੇਰੇ ਨਾਲ ਨੇ ਸਰਦਾਰ ਗੁਰਜੀਤ ਸਿੰਘ ਹਮੇਸ਼ਾ ਦੀ ਤਰ੍ਹਾਂ, ਤੇ ਸਵਾਗਤ ਕਰਦੇ ਹਾਂ ਜੀ ਸਾਡੇ ਸਾਰੇ ਸਰੋਤਿਆਂ ਦਾ ਜੋ ਸਾਡਾ ਇਹ ਐਪੀਸੋਡ ਦੇਖ ਰਹੇ ਨੇ। ਗੁਰਜੀਤ ਸਿੰਘ ਜੀ, ਅੱਜ ਦੇ ਐਪੀਸੋਡ ਦੇ ਵਿੱਚ ਫਿਰ ਖਾਸ ਮੁੱਦਾ ਹੈ ਤੇ ਹੈ ਕੀ ਹੈ?
ਦੇਖੋ ਜੀ, ਸਵਾਗਤ ਹੈ ਸਾਰੇ ਦਰਸ਼ਕਾਂ ਦਾ। ਪਹਿਲਾਂ ਤਾਂ ਜਗਦੀਸ਼ ਸਿੰਘ ਜੀ, ਅੱਜ ਆਪਾਂ ਗੱਲ ਕਰਦੇ ਹਾਂ ਕਿ ਜਿਵੇਂ Trump ਸਾਹਿਬ ਹੁਣੀ ਆ ਰਹੇ ਨੇ ਨਵੇਂ ਸਾਲ ਤੇ ਨਵੇਂ ਰਾਸ਼ਟਰਪਤੀ ਅਮਰੀਕਾ ਨੂੰ ਮਿਲੇ ਨੇ, ਤੇ ਕਹਿਣ ਨੂੰ ਤਾਂ ਬੜਾ ਦਹਿਸ਼ਤ ਦਾ ਮਾਹੌਲ ਹੋਇਆ ਪਿਆ ਕਿ ਆਪਾਂ ਕਿਵੇਂ ਆਉਣ ਵਾਲੇ ਟਾਈਮ ਵਿੱਚ ਕੀ ਹੋਊਗਾ, deportation ਲੱਗਣਗੀਆਂ ਜਾਂ ਜਿਹੜੇ ਸਟੂਡੈਂਟ ਨੇ ਉਹਨਾਂ ਦਾ ਕੀ ਹੋਊਗਾ, ਜਿਹੜੇ ਇਲੀਗਲ ਨੇ ਉਹਨਾਂ ਦਾ ਕੀ ਹੋਊਗਾ।
ਜੀ। ਹੂੰ ਜੀ ਜੀ ਜੀ।
ਅੱਜ ਆਪਾਂ ਇਸ ਬਾਰੇ ਚਰਚਾ ਕਰਾਂਗੇ।
ਬਿਲਕੁਲ, ਮੈਂ ਕਹਿੰਦਾ ਜੀ ਗੁਰਜੀਤ ਸਿੰਘ ਜੀ, ਤੁਹਾਡਾ ਇਹ ਟੌਪਿਕ ਸੁਣ ਕੇ ਨਾ ਚੀਮਾ ਬਾਈ ਦਾ ਗਾਣਾ ਯਾਦ ਆਉਂਦਾ ਹੈ, ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ Trump, ਦੁੱਕੀ ਤਿੱਕੀ ਛਿੱਕੀ ਦੀ ਤਾਂ ਗੱਲ ਛੱਡ ਦੇ।
ਜੀ। ਜੀ। ਅਜੇ ਤੱਕ ਤੇ ਨਹੀਂ ਰੋਕ ਸਕੇ ਸ਼ਾਇਦ, ਅਗਰ Trump ਹੈ ਵੀ ਨਹੀਂ ਨਾ ਪਹਿਲਾਂ, ਹੁਣ ਤੇ Trump ਸਾਹਿਬ ਹੁਣੀ ਆਪ ਆਏ ਨੇ, ਵੇਖੋ ਕੀ ਕਰਦੇ ਨੇ।
ਹਾਂਜੀ ਹਾਂਜੀ। ਵੇਖੋ ਗੁਰਜੀਤ ਸਿੰਘ ਜੀ, ਜੇ ਅੰਕੜਿਆਂ ਦੀ ਗੱਲ ਕਰੀਏ, ਜੇ ਅਸੀਂ ਬਹੁਤਾ ਪਿੱਛੇ ਨਾ ਜਾਈਏ, ਅਸੀਂ ਗੱਲ ਕਰਦੇ ਹਾਂ ਓਬਾਮਾ ਐਡਮਿਨਿਸਟ੍ਰੇਸ਼ਨ ਤੋਂ।
ਜੀ।
ਓਬਾਮਾ ਐਡਮਿਨਿਸਟ੍ਰੇਸ਼ਨ ਦੀ ਜੇ ਗੱਲ ਕਰੀਏ ਕਿ 2008 ਦਾ ਸਮਾਂ ਇੱਕ ਐਸਾ ਸਮਾਂ ਸੀ ਜਦੋਂ ਰਿਸੈਸ਼ਨ ਦਾ ਸਮਾਂ ਸੀ।
ਜੀ।
ਪੂਰੇ ਵਿਸ਼ਵ ਭਰ ਦੇ ਵਿੱਚ ਜੇ ਕਹਿ ਸਕਦੇ ਹਾਂ ਕਿ ਮੰਦੀ ਦਾ ਦੌਰ ਜਿਹੜਾ ਇੱਕ ਵੇਵ ਚੱਲੀ ਸੀ, ਠੀਕ ਹੈ ਜੀ, ਖਾਸ ਕਰਕੇ ਅਮਰੀਕਾ, ਕੈਨੇਡਾ, ਇੰਗਲੈਂਡ, ਯੂਰਪੀਅਨ ਕੰਟਰੀਆਂ ਜਿਹੜੀਆਂ ਨੇ ਇਹਦੀ ਚਪੇਟ ਦੇ ਵਿੱਚ ਆ ਚੁੱਕੀਆਂ ਸਨ।
ਜੀ। ਜੀ।
ਤੁਸੀਂ ਹੈਰਾਨ ਹੋਵੋਗੇ ਕਿ ਅਸੀਂ ਰੌਲਾ ਟਰੰਪ ਦਾ ਜ਼ਿਆਦਾ ਸੁਣਦੇ ਹਾਂ ਕਿ ਟਰੰਪ ਡੈਪੋਟੇਸ਼ਨ ਕਰੇਗਾ, ਟਰੰਪ ਆਏਗਾ ਤੇ ਡਿਪੋਰਟ ਕਰੇਗਾ, ਟਰੰਪ ਆਏਗਾ ਇਲੀਗਲ ਚੁੱਕ ਕੇ ਬਾਹਰ ਮਾਰੇਗਾ, ਟਰੰਪ ਆਏਗਾ ਕਿਸੇ ਨੂੰ ਬਾਰਡਰ ਤੋਂ ਨਹੀਂ ਵੜਨ ਨਹੀਂ ਦੇਗਾ।
ਜੀ ਜੀ ਜੀ
ਪਰ ਅਸੀਂ ਕਮਾਲ ਦੀ ਗੱਲ ਇਹ ਆ ਕਿ ਜਿਹੜੀ ਡੈਮੋਕ੍ਰੈਟਿਕ ਪਾਰਟੀ ਆ, ਜਿਹੜੀ ਜ਼ਿਆਦਾਤਰ ਮੰਨਿਆ ਜਾਂਦਾ ਕਿ ਇਮੀਗ੍ਰੈਂਟ ਦੇ ਹਿੱਤ ਦੀ ਪਾਰਟੀ ਆ, ਅੰਕੜੇ ਵੇਖਿਆ ਜਾਣ ਤੇ ਸਰ ਜੀ 2008 ਤੋਂ ਲੈ ਕੇ 2012 ਦੀ ਆਪਣੀ ਪਹਿਲੀ ਜਿਹੜੀ ਆ ਟਰਮ ਆ ਪ੍ਰੈਜ਼ੀਡੈਂਸੀ ਦੀ, ਓਬਾਮਾ ਸਾਹਿਬ ਨੇ 2.9 ਮਿਲੀਅਨ ਬੰਦੇ ਜਿਹੜੇ ਆ, ਲਗਭਗ 30 ਲੱਖ ਜਿਹੜਾ ਬੰਦਾ ਅਮਰੀਕਾ ਦੇ ਵਿੱਚੋਂ ਡਿਪੋਰਟ ਕੀਤਾ ਸੀ।
ਜੀ ਜੀ ਬਿਲਕੁਲ। ਚਲੋ ਹਾਂਜੀ ਜੀ।
ਇਹ ਸਿਰਫ 2012 ਤੋਂ, ਸੌਰੀ, 2008 ਤੋਂ 12 ਦੀ ਗੱਲ ਕਰ ਰਿਹਾ।
ਕਹਿਣ ਦਾ ਮਤਲਬ ਤੁਹਾਡਾ ਕਿ 4 ਸਾਲਾਂ ਵਿੱਚ, ਪਹਿਲੇ 4 ਸਾਲਾਂ ਦੇ ਵਿੱਚ ਉਹਨੇ 30 ਲੱਖ ਲੋਕ ਜਿਹੜੇ ਆ ਡਿਪੋਰਟ ਕੀਤੇ ਨੇ।
30 ਲੱਖ। ਹਾਂਜੀ, ਗੱਲ ਇੱਥੇ ਨਹੀਂ ਮੁੱਕੀ।
ਜੀ
ਓਬਾਮਾ ਸਾਹਿਬ ਨੂੰ ਜਿਹੜਾ ਪ੍ਰੈਜ਼ੀਡੈਂਸੀ ਦਾ ਸਿਹਰਾ ਜਿਹੜਾ ਵਾ, ਉਹ ਅਮਰੀਕੀ ਲੋਕਾਂ ਨੇ ਇੱਕ ਵਾਰ ਫੇਰ ਦੁਬਾਰਾ ਪਹਿਨਾਇਆ ਸਨ 2012 ਦੀਆਂ ਚੋਣਾਂ ਦੇ ਵਿੱਚ।
ਜੀ।
2012 ਤੋਂ ਲੈ ਕੇ 2016 ਤੱਕ ਵੀ ਓਬਾਮਾ ਐਡਮਿਨਿਸਟ੍ਰੇਸ਼ਨ ਨੇ ਜੇ ਕਹੀਏ ਤੇ 1.9 ਮਿਲੀਅਨ ਬੰਦਾ ਜਿਹੜਾ, ਲਗਭਗ 19 ਲੱਖ ਦੇ ਕਰੀਬ ਬੰਦਾ ਜਿਹੜਾ ਸੀ, ਉਹ ਡਿਪੋਰਟ ਕੀਤਾ ਸੀ। ਸੋ ਜੇ ਦੋਵਾਂ ਟਰਮਸ ਦੀ ਗੱਲ ਕਰੀਏ ਤੇ ਤੁਸੀਂ ਹਿਸਾਬ ਲਾ ਲਓ ਕਿ ਲਗਭਗ 5 ਮਿਲੀਅਨ 50 ਲੱਖ ਬੰਦਾ ਜਿਹੜਾ ਸਿਰਫ ਓਬਾਮਾ ਐਡਮਿਨਿਸਟ੍ਰੇਸ਼ਨ ਦੇ ਦੌਰਾਨ ਹੀ ਡਿਪੋਰਟ ਹੋਇਆ ਹੈ।
ਸੋ ਗੱਲ ਤੁਹਾਡੇ ਕਹਿਣ ਦਾ ਮਤਲਬ ਕਿ ਜੇ ਓਬਾਮਾ ਨੇ 8 ਸਾਲਾਂ ਵਿੱਚ 50 ਲੱਖ ਲੋਕ ਕੀਤੇ ਨੇ ਡਿਪੋਰਟ, ਹਨਾ, ਤੇ ਫਿਰ ਜਿਹੜੇ ਟਰੰਪ ਸਾਹਿਬ ਇਹਨਾਂ ਨੇ ਆਪਣੀ ਟਰਮ ਦੇ ਵਿੱਚ ਫਿਰ ਕੀਤੇ ਹੋਣੇ ਆ ਕਾਈਂਡ ਆਫ ਲਗਭਗ 10-20 ਲੱਖ।
ਹਾਂਜੀ ਜੀ, ਤੁਸੀਂ ਤਾਂ 10 ਲੱਖ ਦਾ। ਨਹੀਂ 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 ਨਹੀਂ, ਜੇ ਗੱਲ ਕਰੀਏ, ਵੇਖੋ ਜੀ, ਟਰੰਪ ਸਾਹਿਬ ਦੇ ਉੱਪਰ ਤੇ ਜੇ ਗੱਲ ਕਰੀਏ ਕਿ ਟਰੰਪ ਦੇ ਉੱਪਰ ਜਿਹੜਾ ਨਾ ਚੋਣਾਂ ਦਾ ਜਿਹੜਾ ਕਹਿਰ ਆ, ਉਹ 2020 ਦੇ ਵਿੱਚ ਐਸਾ ਵਾਪਰਿਆ ਕਿ ਉਹਨੂੰ ਆਪਣੀ ਪ੍ਰੈਜ਼ੀਡੈਂਸੀ ਜਿਹੜੀ ਆ ਉਹ ਖਵਾਉਣੀ ਪਈ, ਜਿਹਦੇ ਮੁੱਖ ਮੁੱਦੇ ਜਿਹੜੇ ਉਸ ਟਾਈਮ ਤੇ ਰਹੇ ਆ, ਇੱਕ ਕੋਵਿਡ ਉਹਨਾਂ ਸਮਿਆਂ ਦੇ ਵਿੱਚ ਆਉਣਾ, ਦੂਜਾ ਬਲੈਕ ਲਾਈਵਜ਼ ਮੈਟਰ ਦਾ ਜਿਹੜਾ ਪ੍ਰੋਟੈਸਟ ਆ, ਉਹ ਕਿਤੇ ਨਾ ਕਿਤੇ ਟਰੰਪ ਦੀ ਪ੍ਰੈਜ਼ੀਡੈਂਸੀ ਨੂੰ ਬਹੁਤ ਬੁਰੀ ਤਰ੍ਹਾਂ ਇੰਪੈਕਟ ਕਰ ਗਿਆ।
ਜੀ। ਹੂੰ ਹੂੰ ਜੀ
ਜਿਹੜੀ ਇਹ ਚੀਜ਼ ਕਾਫੀ ਹੱਦ ਤੱਕ ਅਮਰੀਕਨ ਵੋਟਰਸ ਨੇ 2024 ਦੀ ਇਲੈਕਸ਼ਨ 'ਚ ਕਲੀਅਰ ਕਰਤੀ ਕਿ ਟਰੰਪ ਅਜੇ ਵੀ ਡਿਜ਼ਰਵਿੰਗ ਹੈਗਾ ਸੀ, ਸ਼ਾਇਦ ਉਹ ਕੰਟੀਨਿਊ ਕਰ ਲੈਂਦਾ 2020 ਤੋਂ 24 ਵਾਲੀ ਟਰਮ ਵੀ, ਪਰ ਇਹ ਚੀਜ਼ਾਂ ਦੇ ਮਸਲੇ ਕਰਕੇ ਉਹ ਨਹੀਂ ਹੋ ਪਾਇਆ।
ਜੀ
ਪਰ ਹੈਰਾਨਗੀ ਦੀ ਗੱਲ, ਤੁਹਾਡਾ ਜਵਾਬ ਦਿੰਦੇ ਹੋਏ ਮੈਂ ਕਹਾਂਗਾ ਕਿ ਟਰੰਪ ਨੇ ਆਪਣੀ ਪ੍ਰੈਜ਼ੀਡੈਂਸੀ, ਪਹਿਲੇ 4 ਸਾਲ ਦੀ ਪ੍ਰੈਜ਼ੀਡੈਂਸੀ ਦੇ ਦੌਰਾਨ 1.5 ਮਿਲੀਅਨ, 15 ਲੱਖ ਬੰਦਾ ਹੀ ਡਿਪੋਰਟ ਕੀਤਾ ਹੈ, as compare to Obama administration ਦੇ ਅਸੀਂ ਲਗਭਗ ਅੱਧ ਦੇ ਵਿੱਚ ਬੈਠੇ ਹਾਂ।
ਜੀ।
ਤੇ ਜੇ ਅਸੀਂ ਗੱਲ ਕਰੀਏ ਬਾਈਡਨ ਐਡਮਿਨਿਸਟ੍ਰੇਸ਼ਨ ਦੀ ਪਿਛਲੇ 4 ਸਾਲ ਦੀ, ਬਾਈਡਨ ਨੇ ਵੀ ਲਗਭਗ ਜਿੰਨੇ ਟਰੰਪ ਨੇ ਡੈਪੋਟੇਸ਼ਨ ਕੀਤੀਆਂ ਨੇ, 1.49 ਮਿਲੀਅਨ ਦੇ ਕਰੀਬ ਬਾਈਡਨ ਐਡਮਿਨਿਸਟ੍ਰੇਸ਼ਨ ਨੇ ਵੀ ਇੰਨਾ ਹੀ ਬੰਦਾ ਡਿਪੋਰਟ ਕੀਤਾ ਹੈ। ਹੈ।
ਸੋ ਜਗਦੀਪ ਸਿੰਘ ਜੀ, ਤੁਹਾਡੇ ਕਹਿਣ ਤੋਂ ਭਾਵ ਇਹ ਕਿ ਜਿਵੇਂ ਓਬਾਮਾ ਸਾਹਿਬ ਜਦੋਂ ਆਏ 2008 ਚ, ਉਦੋਂ ਵੀ ਅਮਰੀਕਾ ਵਿੱਚ ਰਿਸੈਸ਼ਨ ਚੱਲ ਰਹੀ ਸੀ।
ਜੀ।
ਸੋ ਕੀ ਤੁਸੀਂ ਸਮਝਦੇ ਹੋ ਕਿ ਰਿਸੈਸ਼ਨ ਦਾ ਉਹ ਟਾਈਮ ਸੀ, ਉਹਨੂੰ ਸਹੀ ਕਰਨ ਵਾਸਤੇ ਲੋਕਾਂ ਨੇ ਡਿਪੋਰਟ ਕੀਤਾ ਹੋਊਗਾ।
ਜੀ ਜੀ
ਤੇ ਜੇ ਅੱਜ ਦੇ ਸਮੇਂ ਵਿੱਚ ਵੇਖੀਏ, ਅੱਜ ਵੀ ਰਿਸੈਸ਼ਨ ਚੱਲ ਰਹੀ ਹੈ, ਕੀ ਹੋ ਸਕਦਾ ਹੈ ਕਿ ਉਨੀ ਹੀ ਵੱਡੀ ਪੱਧਰ ਤੇ ਫਿਰ deportation ਹੋਵੇ?
ਹੂੰ ਹੂੰ ਗੁਰਜੀਤ ਸਿੰਘ ਜੀ, ਬੜਾ ਵੱਡਾ ਅੰਤਰ ਹੈ ਸੰਨ 2008 ਤੇ ਸੰਨ 2024 ਦੇ ਵਿੱਚ।
ਜੀ।
2008 ਦੀ ਗੱਲ ਕਰੀਏ ਕਿ ਸੜਕਾਂ ਦੇ ਉੱਪਰ ਲੋਕ ਐਂ ਤੁਰ ਰਹੇ ਸੀ ਕਿ ਇੰਨੀ ਬੇਰੁਜ਼ਗਾਰੀ ਵੱਧ ਚੁੱਕੀ ਹੋਈ ਸੀ ਇਸ ਟਾਈਮ ਤੇ ਅਮਰੀਕਾ ਦੇ ਵਿੱਚ ਕਿ ਮਾਸ deportation ਜਿਹੜੀ ਆ ਉਹ ਲਗਾਈ ਗਈ ਤਾਂ ਕਿ ਜਿਹੜੀ ਅਨਐਮਪਲੋਇਮੈਂਟ ਦੀ ਜਿਹੜੀ ਦਰ ਆ ਉਹਨੂੰ ਘਟਾਇਆ ਜਾ ਸਕੇ।
ਜੀ।
ਹੁਣ ਦੀ ਗੱਲ ਕਰੀਏ ਕਿ ਹੁਣ ਸਮਾਂ ਚੇਂਜ ਹੋ ਰਿਹਾ।
ਜੀ।
ਅੱਜ ਦੇ ਸਮੇਂ ਦੀ ਜਿਹੜੀ ਲੋੜ ਆ ਵੈਸਟਰਨ ਵਰਲਡ ਦੇ ਵਿੱਚ ਕਿ ਜ਼ਿਆਦਾ ਤੋਂ ਜ਼ਿਆਦਾ ਬੰਦਿਆਂ ਦੀ ਇੱਥੇ ਲੋੜ ਹੈ, ਜ਼ਿਆਦਾ ਆਬਾਦੀ ਦੀ ਲੋੜ ਹੈ।
ਜੀ।
ਵੈਸਟਰਨ ਕੰਟਰੀਜ਼ ਖਾਲੀ ਹੋ ਰਹੀਆਂ ਹਨ।
ਜੀ।
ਜ਼ਰੂਰਤ ਤੋਂ ਜ਼ਿਆਦਾ ਸਪੀਡ ਦੇ ਨਾਲ ਇਹਨਾਂ ਦੀ ਆਬਾਦੀ ਜਿਹੜੀ ਹੈ ਵੈਸਟਰਨ ਕੰਟਰੀਜ਼ ਦੀ ਘਟ ਰਹੀ ਹੈ।
ਜੀ।
ਜਰਮਨੀ ਦੇ ਵਿੱਚ ਅਸੀਂ ਰੀਸੈਂਟਲੀ ਸੁਣਿਆ ਕੈਨੇਡਾ ਨੇ ਸਟੂਡੈਂਟ ਵੀਜ਼ਾਸ ਬੰਦ ਕਰ ਦਿੱਤੇ, ਕੈਨੇਡਾ ਨੇ ਮਾਈਗ੍ਰੇਸ਼ਨ ਦੇ ਉੱਪਰ ਕਾਫੀ ਤੰਦ ਕੱਸੇ। ਹਾਲਾਂਕਿ ਕਿੰਨੇ ਲੱਖਾਂ ਹੀ ਪ੍ਰਵਾਸੀ ਕੈਨੇਡਾ ਦੀ ਧਰਤੀ ਟੱਚ ਕਰਨ ਤੋਂ ਬਾਅਦ ਅੱਜ ਇਹ ਚੀਜ਼ਾਂ ਜਾਰੀ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਬੰਦੇ ਹੋਰ ਨਹੀਂ ਸੱਦਣਾ ਚਾਹੁੰਦੇ। ਹਾਲਾਂਕਿ ਜਰਮਨ ਕੰਟਰੀ ਨੇ ਇਸ ਟਾਈਮ ਦੇ ਉੱਪਰ ਜਿਹੜਾ ਰੁਝਾਨ ਆ ਇਮੀਗ੍ਰੇਸ਼ਨ ਨੂੰ ਲੈ ਕੇ ਉਹ ਵੱਧਦਾ ਨਜ਼ਰ ਆ ਰਿਹਾ ਇਸ ਟਾਈਮ ਦੇ ਉੱਪਰ।
ਜੀ।
ਜੇ ਜਾਪਾਨ ਦੀ ਗੱਲ ਕਰੀਏ, ਜਾਪਾਨ ਦੇ ਵਿੱਚ ਵੀ ਦੇਖਿਆ ਜਾ ਰਿਹਾ ਜਿਹੜਾ ਆਬਾਦੀ ਦਾ ਦਰ ਆ ਉਹ ਬੜੀ ਤੇਜ਼ੀ ਨਾਲ ਘਟ ਰਿਹਾ।
ਜੀ।
ਸੋ ਵੈਸਟਰਨ ਕੰਟਰੀਜ਼ ਦੇ ਵਿੱਚ ਇਸ ਟਾਈਮ ਤੇ ਜਿਹੜੀ ਨੌਜਵਾਨ ਪੀੜ੍ਹੀ ਆ ਉਹਨਾਂ ਦੀ ਆਬਾਦੀ ਥੋੜ੍ਹੀ ਹੈ, ਜਿਹਦੇ ਕਰਕੇ ਇਸ ਟਾਈਮ ਦੇ ਉੱਪਰ ਇਹ ਤੇ ਹੋ ਨਹੀਂ ਸਕਦਾ ਕਿ ਪਿਛਲੇ 4-5 ਸਾਲ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਗ੍ਰੈਂਡ ਸਕੇਲ ਤੇ ਮਾਸ ਮਾਈਗ੍ਰੇਸ਼ਨ ਜਿਹੜੀ ਆ US ਦੇ ਵਿੱਚ ਹੋਈ ਹੈ, ਰਾਈਟ?
ਜੀ।
ਅਸੀਂ ਮਾਸ deportation ਤੇ ਆਮ ਤੌਰ ਤੇ ਸੁਣਦੇ ਹੀ ਆ, ਪਰ ਮਾਸ ਮਾਈਗ੍ਰੇਸ਼ਨ ਜਿਹੜੀ ਆ ਪਿਛਲੇ 4-5 ਸਾਲਾਂ ਦੇ ਵਿੱਚ ਯੂਨਾਈਟਿਡ ਸਟੇਟਸ ਦੇ ਵਿੱਚ ਬਹੁਤ ਜ਼ਿਆਦਾ ਹੋਈ ਹੈ। ਹੁਣ ਇੰਨਾ ਜ਼ਿਆਦਾ ਬੰਦਾ ਲੰਘਾਉਣ ਵਾਸਤੇ ਕਿੰਨੇ ਰਿਸੋਰਸਸ ਜਿਹੜੇ ਆ ਯੂਜ਼ ਹੋਏ, ਗਵਰਨਮੈਂਟ ਦੇ ਕਿੰਨੇ ਬਿਲੀਅਨਸ ਆਫ ਡਾਲਰ ਜਿਹੜੇ ਆ ਉਹ ਸਪੈਂਡ ਹੋਏ, ਕੋਰਟ ਹੀਅਰਿੰਗ, ਕੋਰਟ ਪ੍ਰੋਸੀਡਿੰਗਸ ਦੇ ਵਿੱਚੋਂ ਜਾਣਾ, ਇਮੀਗ੍ਰੇਸ਼ਨ ਪ੍ਰੋਸੈਸ ਦੇ ਥਰੂ ਜਾਣਾ, ਸਕਰੀਨਿੰਗ ਕਰਨੀ ਇੰਨੇ ਲੱਖਾਂ ਬੰਦੇ ਵਾਸਤੇ, ਤੇ ਅੱਜ ਉਹ ਕਹਿ ਦੇਣਾ ਕਿ ਇੰਨਾ ਲੱਖਾਂ ਬੰਦਾ ਅਸੀਂ ਬਾਹਰ ਕੱਢ ਦੇਵਾਂਗੇ, ਇਹ ਕੋਈ ਮੇਕ ਸੈਂਸ ਨਹੀਂ ਕਰਦਾ।
ਜੀ। ਜੀ। ਜੀ, ਤੁਹਾਡੀ ਇਹ ਗੱਲ ਬਿਲਕੁਲ ਸਹੀ ਹੈ। ਜਦੋਂ 2011 ਦੀ ਗੱਲ ਕਰੀਏ, ਜਦੋਂ ਆਪਾਂ ਆਏ ਹਾਂ ਨਾ, ਉਦੋਂ ਵੀ ਇਹ ਚੀਜ਼ਾਂ ਇੱਕ ਮੁੱਦਾ ਸੀ ਇਮੀਗ੍ਰੇਸ਼ਨ।
ਜੀ ਜੀ
ਇਮੀਗ੍ਰੇਸ਼ਨ ਦਾ ਮੁੱਦਾ ਹਰ ਚੋਣਾਂ ਵਿੱਚ ਬੜੇ ਵੱਡੇ ਪੱਧਰ ਤੇ ਹਿੱਸਾ ਲਿਆ ਜਾਂਦਾ।
ਜੀ
ਜਿਹੜੇ ਡੈਮੋਕਰੇਟਸ ਨੇ, ਜਿਵੇਂ ਤੁਸੀਂ ਦੱਸਿਆ ਕਿ ਉਹਨਾਂ ਨੇ ਸਭ ਤੋਂ ਜ਼ਿਆਦਾ ਜਿਹੜੀ ਓਬਾਮਾ ਸਾਹਿਬ ਨੇ ਕੀਤੀ Deportation, ਹੈ ਨਾ।
deportation ਕੀਤੀ ਹੈ। ਜੀ।
ਪਰ ਫਿਰ ਵੀ ਜੇ ਆਪਾਂ ਗੱਲ ਕਰਦੇ ਹਾਂ ਕਿ ਹਰ ਪਾਰਟੀ ਜਿਹੜੀ ਹੈ, ਜਿਹੜੀ ਰਿਪਬਲਿਕਨ ਨੇ, ਉਹ ਕਹਿ ਦਿੰਦੇ ਕਿ ਅਸੀਂ ਸਾਰੇ ਬਾਹਰ ਕੱਢ ਦੇਣੇ ਨੇ, ਤੇ ਜਿਹੜੇ ਡੈਮੋਕਰੇਟਸ ਨੇ ਉਹ ਕਹਿੰਦੇ ਨੇ ਕਿ ਅਸੀਂ ਪੱਕੇ ਕਰ ਦੇਣੇ ਨੇ।
ਹੂੰ ਜੀ।
ਪਰ ਨਾ ਤਾਂ ਕੋਈ ਜ਼ਿਆਦਾ ਤੌਰ ਤੇ ਪੱਕੇ ਕਰਨ ਵੱਲ ਵੱਡੇ ਪੱਧਰ ਤੇ ਕੋਈ ਕਾਨੂੰਨ ਪਾਸ ਹੁੰਦਾ ਆ, ਜੇ ਹੁੰਦਾ ਵੀ ਹੈ ਤਾਂ ਉਹਨੂੰ ਕੋਈ ਨਾ ਕੋਈ ਸੈਨੇਟਰ, ਕੋਈ ਨਾ ਕੋਈ ਕੋਰਟ ਵਿੱਚ ਚਲ ਜਾਂਦਾ, ਜਦੋਂ ਫਿਰ ਉਹ ਉੱਥੇ ਦਾ ਉੱਥੇ ਹੀ ਰਹਿ ਜਾਂਦਾ, ਕੋਈ ਗੱਲ ਹੁੰਦੀ ਨਹੀਂ ਅੱਗੇ ਵੱਧਦੀ।
ਹੂੰ ਹੂੰ ਜੀ ਜੀ।
ਸੋ ਕੀ ਇਹ ਸਿਰਫ ਇੱਕ ਮੁੱਦਾ ਬਣਾਇਆ ਜਾਂਦਾ ਜਾਂ ਵਾਕਿਆ ਹੀ ਜੇ ਇਹਨਾਂ ਕੋ ਜੇ ਵੇਖੀ ਚੋਣਾਂ ਵਿੱਚ ਤੇ ਹੋਰ ਕੋਈ ਮੁੱਦਾ ਹੈ ਹੀ ਨਹੀਂ?
ਵੇਖੋ, ਮੁੱਦਾ ਨਹੀਂ ਹੈਗਾ। ਪਤਾ ਕਿਉਂ? ਉਹਦਾ ਕਾਰਨ ਇਹ ਹੈ ਕਿ ਵੇਖੋ ਜੀ, ਇਮੀਗ੍ਰੇਸ਼ਨ ਦੀ ਜਿਹੜੀ ਮੈਂ ਡੈਪੋਟੇਸ਼ਨ ਦੀ ਗੱਲ ਕਰਾਂ, ਲਗਭਗ 1.3 ਮਿਲੀਅਨ ਦੇ ਕੋਲ ਇਸ ਟਾਈਮ ਤੇ ਐਸੇ ਇਮੀਗ੍ਰੈਂਟ ਇਸ ਕੰਟਰੀ ਦੇ ਵਿੱਚ ਬੈਠੇ ਆ, USA ਦੇ ਵਿੱਚ, ਜਿਨ੍ਹਾਂ ਉੱਪਰ ਕੋਈ ਨਾ ਕੋਈ ਕ੍ਰਿਮੀਨਲ ਕਨਵਿਕਸ਼ਨਸ ਵਗੈਰਾ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ, ਜਿਨ੍ਹਾਂ ਨੂੰ ਡੈਪੋਟੇਸ਼ਨ ਦੇ ਜਿਹੜੇ ਆਰਡਰ ਆ ਉਹ ਆ ਚੁੱਕੇ ਹੋਏ ਨੇ। ਹੁਣ ਕਾਰਨ ਇਹ ਬਣਦਾ ਵਾ ਕਿ ਤੁਸੀਂ 10 ਲੱਖ ਤੋਂ ਇਹ ਲਾਗੇ ਬੰਨੇ ਜਾਂ 10 ਲੱਖ ਤੋਂ ਵੀ ਵੱਧ ਐਸੇ ਲੋਕ ਨੇ ਜਿਨ੍ਹਾਂ ਨੂੰ ਆਲਰੇਡੀ ਡੈਪੋਟੇਸ਼ਨ ਨੋਟਿਸ ਸਰਵ ਹੋ ਚੁੱਕੇ ਨੇ, ਹਾਲਾਂਕਿ ਅਜੇ ਉਹਨਾਂ ਦੀ ਡੈਪੋਟੇਸ਼ਨ ਜਿਹੜੀ ਆ ਉਹ ਨਹੀਂ ਹੋਈ।
ਜੀ। ਅੱਛਾ ਜੀ।
ਇਹ ਕਾਰਨ ਆ। ਦੇਖੋ ਗੁਰਜੀਤ ਸਿੰਘ ਜੀ, ਦੋ ਪਾਲਿਸੀਜ਼। ਇੱਕ, ਜਦੋਂ US border ਦੇ ਉੱਪਰ ਦਸਤਕ ਦਿੰਦਾ ਹੈ ਕੋਈ, ਉੱਥੇ ਬਾਰਡਰ ਦੇ ਉੱਪਰ ਐਂਟਰ ਕਰਨ ਲਈ ਕੋਸ਼ਿਸ਼ ਕਰਦਾ ਜੀ ਮੈਂ ਐਂਟਰ ਕਰਨਾ ਚਾਹੁੰਦਾ, ਇਲੀਗਲੀ ਕੋਈ ਐਂਟਰ ਕਰਨ ਦੀ ਕੋਸ਼ਿਸ਼ ਕਰੇ ਜਾਂ ਗੇਟ ਤੇ ਕੋਸ਼ਿਸ਼ ਕਰੇ, ਵੇਖੋ ਉਹਦੀ ਡੈਪੋਟੇਸ਼ਨ ਦਾ ਮਸਲਾ ਥੋੜਾ ਜਿਹਾ ਡਿਫਰੈਂਟ ਹੈ ਐਸ ਕੰਪੇਅਰ ਟੂ ਉਸ ਪਰਸਨ ਤੇ ਜਿਹੜਾ ਆਲਰੇਡੀ USA ਦੇ ਵਿੱਚ ਕਈ ਸਾਲਾਂ ਤੋਂ ਰਹਿ ਰਿਹਾ, ਜਿਹਦੇ ਪਰਿਵਾਰ ਵੀ ਨੇ ਹੁਣ ਅੱਗੇ, ਹਨਾ? ਕਿਉਂਕਿ ਇਹ ਤੇ ਕਾਨੂੰਨ ਅਮਰੀਕਾ ਦਾ ਬਹੁਤ ਪੁਰਾਣਾ ਕਾਨੂੰਨ ਹੈ ਕਿ ਇੱਕ ਜਿਹੜਾ ਬੰਦਾ ਇਲੀਗਲ ਐਂਟਰ ਕੀਤਾ ਹੋਇਆ USA ਦੇ ਵਿੱਚ, US citizen ਨਾਲ ਵਿਆਹ ਕਰਾਉਣ ਤੋਂ ਬਾਅਦ ਵੀ ਪੱਕਾ ਨਹੀਂ ਹੋ ਸਕਦਾ, ਉਹਨੂੰ ਆਪਣੀ ਕੰਟਰੀ ਲੀਵ ਕਰਨੀ ਪਏਗੀ।
ਜੀ।
There are some exemptions but which are very rare.
ਜੀ।
ਪਰ ਇਸ ਤੋਂ ਇਲਾਵਾ ਜੇ ਵੇਖਿਆ ਜਾਵੇ ਤੇ ਹੁਣ ਉਹ ਬਹੁਤ ਵੱਡੀ ਗਿਣਤੀ 'ਚ ਐਸੇ ਲੋਕ ਨੇ ਜਿਨ੍ਹਾਂ ਦੀ ਅਜੇ ਵੀ ਡੈਪੋਟੇਸ਼ਨ ਪੈਂਡਿੰਗ ਆ।
ਜੀ।
ਸੋ ਇਹ ਤੇ ਜੇ ਗੱਲ ਕਰਨੀ ਕਿ ਅਸੀਂ ਇੰਨੇ ਬੰਦੇ ਜਿਹੜੇ ਆ, ਅਸੀਂ ਹਰ ਸਾਲ 1-1 ਮਿਲੀਅਨ ਬੰਦਾ, 1.5-1.5 ਮਿਲੀਅਨ ਬੰਦਾ ਇੱਥੋਂ ਡਿਪੋਰਟ ਕਰੀ ਜਾਵਾਂਗੇ, ਫਿਰ ਇੱਥੇ ਆਉਣ ਵਾਲੇ ਸਮੇਂ ਦੇ ਵਿੱਚ ਕੰਮਾਂ ਦੇ ਉੱਪਰ ਜਿਹੜੀ ਆ ਉਹ ਤਰਾਸਦੀ ਜਿਹੜੀ ਆ ਉਹ ਵੇਖਣੀ ਜ਼ਰੂਰ ਆਏਗੀ। ਲੇਬਰ ਸ਼ਾਰਟੇਜ ਜਿਹੜੀ ਆ ਉਹ ਦੇਖਣ 'ਚ ਬੜਾ ਵੱਡਾ ਜਿਹੜੀ ਉਹ ਚੀਜ਼ ਸਾਹਮਣੇ ਆ ਸਕਦੀ ਆ, ਕਿਉਂਕਿ ਰੇਸ ਇਸ ਟਾਈਮ ਤੇ ਜਿਹੜੀ ਆ ਨਾ ਉਹ GDP ਦੀ ਆ, ਉਹ ਇਕਨੋਮੀ ਦੀ ਆ। ਹੁਣ ਇਹ ਰੇਸ ਜਿਹੜੀ ਉਹ ਦੂਜੀ ਨਹੀਂ ਰਹਿ ਗਈ ਕਿ ਕਿਸੇ ਕੰਟਰੀ ਦੀ ਜ਼ਮੀਨ ਦਾ ਦਾਅਵਾ ਕਰ ਲੈਣਾ ਵਾ, ਕਿਤੇ ਤੇਲ ਦਾ ਦਾਅਵਾ ਕਰ ਲੈਣਾ। ਹੁਣ ਏਰਾ ਚੇਂਜ ਹੋ ਚੁੱਕਿਆ।
ਜੀ, ਤੁਹਾਡੇ ਕਹਿਣ ਦਾ ਭਾਵ ਕਿ ਇਹਨਾਂ ਨੂੰ ਲੋੜ ਹੈ ਤੇ ਤਾਂ ਹੀ ਇਹ ਇਮੀਗ੍ਰੇਸ਼ਨ ਜਿਹੜਾ ਲੋਕਾਂ ਨੂੰ ਆਉਣ ਦਿੰਦਾ ਆ, ਜਾਂ ਇਹਨਾਂ ਡਿਪਾਰਟਮੈਂਟ ਜਿਹੜੇ ਨੇ ਤਾਂ ਹੀ ਇਹ ਪੈਸੇ ਖਰਚਦੇ ਨੇ, ਤਾਂ ਹੀ ਇਹ ਸੈਂਟਰ ਖੋਲ੍ਹਦੇ ਨੇ ਕਿ ਤੁਸੀਂ ਉਹਨਾਂ 'ਚ ਜਾਓ।
ਜੀ। ਜੀ।
ਜਿੱਦਾਂ ਆਪਾਂ ਪਿੱਛੇ ਦੇਖਿਆ ਵੀ ਪਹਿਲਾਂ ਜਿਹੜੇ ਆਉਂਦੇ ਹੁੰਦੇ ਸੀ 2011, 12, 13, 14 ਵਿੱਚ ਲੋਕ, ਉਹਨਾਂ ਨੂੰ ਕੈਂਪ 'ਚ ਜਾਣਾ ਪੈਂਦਾ ਸੀ ਪਹਿਲਾਂ ਜ਼ਿਆਦਾ।
ਜੀ।
ਜਾਂ ਬਾਈਡਨ ਸਾਹਿਬ ਦੇ ਜਿਹੜਾ ਆਹ ਵਾਲੀ ਟਰਮ ਹੈ, ਇਹਦੇ ਵਿੱਚ ਉਹਨਾਂ ਨੇ ਜਿਹੜਾ ਉੱਥੇ ਆਉਂਦਾ ਆ ਤਾਂ ਉਹਨੂੰ ਕੈਂਪ ਵਿੱਚ ਥੋੜ੍ਹਾ ਟਾਈਮ ਘੱਟ ਰਹਿਣਾ ਪੈਂਦਾ ਸੀ। ਜੇ ਕੋਈ ਬੱਚਿਆਂ ਨਾਲ ਆਉਂਦਾ ਜਾਂ ਕੋਈ ਬਜ਼ੁਰਗ, ਤਾਂ ਉਹਨੂੰ ਉਸੇ ਵੇਲੇ ਇੱਥੋਂ ਰਿਲੀਜ਼ ਕਰ ਦਿੰਦੇ ਸੀ।
ਬਿਲਕੁਲ।
ਤੇ ਜੇ ਵੇਖਿਆ ਜਾਵੇ ਇਹਨਾਂ ਦੀ ਹੁਣ ਜਿਹੜੀ ਫੋਰਸ ਆ ਹਨਾ, ਉਹਦੇ ਉੱਤੇ ਵੀ ਆਪਣਾ ਬਜਟ ਸਪੈਂਡ ਕਰਦੇ ਨੇ। ਜੇ ਵੇਖਿਆ ਜਾਵੇ ਤੇ ਲੋਕਾਂ ਦਾ ਧਿਆਨ ਵੀ ਰੱਖਦੇ ਨੇ।
ਹਾਂਜੀ।
ਮੇਰੇ ਕਈ ਨੌਨ 'ਚ ਹੀ ਨੇ ਜਿਹੜੇ ਆਏ ਵੀ ਨੇ, ਤੇ ਉਹ ਉਹਨਾਂ ਨੂੰ ਬਕਾਇਦਾ ਫੋਨ ਨੰਬਰ ਪ੍ਰੋਵਾਈਡ ਕੀਤੇ ਹੋਏ ਨੇ, ਜੇ ਤੁਹਾਨੂੰ ਫੂਡ ਦੀ ਲੋੜ ਆ ਫੂਡ ਲੈ ਸਕਦੇ ਹੋ ਸਾਡੇ ਕੋਲੋਂ।
ਜੀ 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 ਜੀ।
ਮਤਲਬ ਕੋਈ ਕੰਪਨੀਆਂ ਨੇ ਜਾਂ ਕੋਈ ਲੋਕ ਨੇ ਜਿਹੜੇ ਡੋਨੇਸ਼ਨ ਕਰਦੇ ਨੇ, ਤੇ ਉਹ ਉਹਨਾਂ ਨੂੰ ਬਕਾਇਦਾ ਸਾਰੇ ਨੰਬਰ ਦਿੰਦੇ ਨੇ।
ਹੂੰ ਹੂੰ। ਜੀ।
ਕੱਪੜੇ ਲੱਤੇ ਵਾਸਤੇ ਵੀ ਕਹਿੰਦੇ ਨੇ ਕਿ ਜੇ ਤੁਹਾਨੂੰ ਲੋੜ ਹੈ ਤੁਸੀਂ ਲੈ ਸਕਦੇ ਹੋ। ਜੇ ਇੱਥੋਂ ਤੱਕ ਉਹ ਕੇਅਰ ਕਰਦੇ ਨੇ ਚੀਜ਼ਾਂ ਦੀ, ਤੇ ਉਹ ਵਾਕਿਆ ਤੁਹਾਡੀ ਗੱਲ ਸਹੀ ਹੈ ਕਿ ਇਹਨਾਂ ਨੂੰ ਲੋੜ ਹੈ ਲੋਕਾਂ ਦੀ ਤੇ ਤਾਂ ਹੀ ਆਉਣ ਦਿੰਦੇ ਨੇ, ਅਦਰਵਾਈਜ਼ ਜੇ ਬੰਦ ਕਰਨੇ ਚਾਹਣ ਤਾਂ ਬੰਦ ਕਰ ਵੀ ਸਕਦੇ ਨੇ।
ਹੂੰ ਹੂੰ। ਜੀ। ਬਿਲਕੁਲ। ਵੇਖੋ, ਕਈ ਦੇਸ਼ ਨੇ ਜਿੱਥੇ ਇਮੀਗ੍ਰੇਸ਼ਨ ਨਹੀਂ ਹੈ, ਕਈ ਯੂਰਪੀਅਨ ਦੇਸ਼ ਹੈ ਜਿੱਥੇ ਇਮੀਗ੍ਰੇਸ਼ਨ ਦਾ ਰਾਹ ਜਿਹੜਾ ਵਾ ਬਹੁਤ ਹੀ ਕਠਿਨ ਹੈ।
ਪਰ ਅਸੀਂ ਉੱਥੇ ਦੇਖਦੇ ਹਾਂ ਕਿ ਉੱਥੇ ਦੀ ਆਬਾਦੀ ਵੀ ਬਹੁਤ ਲਿਮਿਟਿਡ ਹੈ, ਉੱਥੇ ਰਿਸੋਰਸ ਵੀ ਥੋੜ੍ਹੇ ਜਿਹੇ ਲਿਮਿਟਿਡ ਨੇ, ਪਰ ਉੱਥੋਂ ਦੀ ਜਿਹੜੀ ਆਬਾਦੀ ਉਹ ਬਜ਼ੁਰਗ ਵੀ ਜ਼ਿਆਦਾ ਹੈ, ਰਾਈਟ?
ਜੀ।
ਜਿਹੜਾ ਬਜ਼ੁਰਗ ਤੇ ਜਿਹੜਾ ਗੈਪ ਆ ਨਾ ਉੱਥੇ, ਜਨਰੇਸ਼ਨ ਗੈਪ ਆ ਜਿਹੜਾ, ਉਹ ਬਹੁਤ ਵੱਡਾ ਪੈ ਚੁੱਕਿਆ ਹੈ।
ਜੀ।
ਮਤਲਬ ਉਹਦੇ ਨਾਲ ਕੀ ਹੋਏਗਾ, ਬਜ਼ੁਰਗ ਨੇ ਚਲੇ ਜਾਣਾ ਇਸ ਦੁਨੀਆ ਦੇ ਉੱਪਰੋਂ, ਅੱਗੇ ਆਬਾਦੀ ਜਿਹੜੀ ਇੰਨੀ ਹੈ ਨਹੀਂ ਜੋ ਉਹਨਾਂ ਨੂੰ ਹੈਂਡਲ ਕਰ ਸਕੇ।
ਜੀ। ਹੈ। ਜੀ।
ਅਮਰੀਕਾ ਇਸ ਟਾਈਮ ਤੇ ਉਸ ਰੇਸ 'ਚ ਨਹੀਂ ਹੈਗਾ।
ਜੀ।
ਇਹ ਬੜਾ ਵੇਖਿਆ ਜਾਂਦਾ, ਕਈ ਲੋਕ ਇੱਥੇ ਇਸ ਚੀਜ਼ ਦੇ ਵਿੱਚ ਵੇਖੋ ਮੁੱਦਾ ਜ਼ਰੂਰ ਬਣਾਇਆ ਜਾਂਦਾ ਇਮੀਗ੍ਰੇਸ਼ਨ ਨੂੰ ਕਿ ਅਸੀਂ ਨਹੀਂ ਚਾਹੁੰਦੇ ਕਿ Illegal Immigration ਇੱਥੇ ਹੋਵੇ, ਅਸੀਂ ਨਹੀਂ ਚਾਹੁੰਦੇ ਬਾਹਰੋਂ ਮਾਈਗ੍ਰੈਂਟਸ ਇੱਥੇ ਆਉਣ, ਅਸੀਂ ਨਹੀਂ ਚਾਹੁੰਦੇ ਕਿ ਬਈ ਇੱਥੇ ਜਿਹੜਾ ਸਾਡੀਆਂ ਜੌਬਾਂ ਟੇਕ ਓਵਰ ਕੀਤੀਆਂ ਜਾਣ। ਵੇਖੋ ਜੀ, ਪਹਿਲੀ ਗੱਲ ਇਹ ਆ ਕਿ ਅਮਰੀਕਾ ਉਸ ਰਫ਼ਤਾਰ ਤੇ ਇਸ ਟਾਈਮ ਤੇ ਤੁਰ ਰਿਹਾ ਜਿੱਥੇ ਇੱਕ ਟ੍ਰੇਡ ਵਾਰ ਲੜੀ ਜਾ ਰਹੀ ਆ।
ਜੀ।
ਦੂਜੀ ਗੱਲ ਇਹ ਆ ਕਿ ਜੇ ਤੁਸੀਂ ਨਹੀਂ ਚਾਹੁੰਦੇ ਇਮੀਗ੍ਰੈਂਟ ਆਵੇ ਤਾਂ ਭਾਈ ਆਪਣਾ ਕੰਮ ਆਪ ਕਰ ਲਓ।
ਜੀ।
ਠੀਕ ਹੈ ਜੀ, ਖੇਤਾਂ ਦੇ ਵਿੱਚ ਤੁਹਾਨੂੰ ਆਪ ਕੰਮ ਕਰਨਾ ਪਊਗਾ। ਜੇ ਤੁਸੀਂ ਨਹੀਂ ਚਾਹੁੰਦੇ ਕਿ ਤੁਸੀਂ ਜਿਹੜਾ ਵਾ ਇੱਥੇ ਕਰੋ, ਇਮੀਗ੍ਰੈਂਟ ਜਿਹੜਾ ਵਾ ਟਰੱਕਿੰਗ ਇੰਡਸਟਰੀ ਵੀ ਸਾਂਭ ਰਿਹਾ, ਇਮੀਗ੍ਰੈਂਟ ਜਿਹੜਾ ਐਗਰੀਕਲਚਰ ਸੈਕਟਰ ਵੀ ਸਾਂਭ ਰਿਹਾ, ਇਮੀਗ੍ਰੈਂਟ ਜਿਹੜਾ ਵਾ ਇੱਥੋਂ ਤੱਕ ਕਿ ਮੈਡੀਕਲ ਜਿਹੜੀਆਂ ਕਹਿ ਸਕਦੇ ਆ ਹਸਪੀਟਲਸ ਦੇ ਵਿੱਚ, ਹੁਣ ਜੇ ਅਸੀਂ ਨਰਸਿੰਗ ਦੀ ਗੱਲ ਕਰੀਏ, ਜ਼ਿਆਦਾਤਰ ਈਵਨ ਕੈਲੀਫੋਰਨੀਆ ਦੀ ਅਗਰ ਗੱਲ ਕਰੀਏ ਤਾਂ ਤੁਸੀਂ ਅੱਜ ਹਸਪੀਟਲਸ ਦੇ ਵਿੱਚ ਜਾ ਕੇ ਵੇਖੋ, ਜ਼ਿਆਦਾਤਰ ਜਿਹੜੇ ਡਾਕਟਰਸ ਨੇ, ਚਾਹੇ ਉਹ ਨਰਸਿੰਗ ਸਟਾਫ ਆ, ਇਹ ਫਿਲੀਪੀਨਸ, ਚਾਈਨਾ, ਇੰਡੀਆ, ਇਹਨਾਂ ਵਰਗੀਆਂ ਕੰਟਰੀਆਂ ਦੀ ਸਟਾਫ ਜਿਹੜੀ ਹੈ 50% ਤੋਂ ਵੀ ਵੱਧ ਮੈਜੋਰਿਟੀ ਬਣਾ ਕੇ ਬੈਠਾ ਹੋਇਆ ਹੈ ਇਸ ਟਾਈਮ ਦੇ ਉੱਪਰ।
ਸਹੀ।
ਸੋ ਇਹ ਦੇਸ਼ ਅੱਜ ਦੀ ਡੇਟ ਦੇ ਵਿੱਚ ਸਮਾਂ ਉਹ ਨਹੀਂ ਆ, 2000 ਅਰਲੀ 2000 ਵਾਲਾ ਸਮਾਂ ਨਹੀਂ ਹੈਗਾ ਸਮਾਂ। ਇਹ ਗੁਰਜੀਤ ਸਿੰਘ ਜੀ, ਬੜੀ ਦੇਖਣ ਵਾਲੀ ਗੱਲ ਆ ਕਿ ਜਿਹੜਾ ਰੇਸਿਜ਼ਮ ਆ ਨਾ ਅਮਰੀਕਾ ਦੇ ਵਿੱਚ, ਮੈਂ ਖਾਸ ਕਰਕੇ ਕੁਝ ਸਟੇਟਸ ਦੀ ਗੱਲ ਕਰਾਂਗਾ, ਕੈਲੀਫੋਰਨੀਆ, ਨਿਊਯਾਰਕ ਵਗੈਰਾ ਸਟੇਟਸ ਹੋ ਗਈਆਂ ਜਿਹੜੀਆਂ, ਇੱਥੇ ਰੇਸਿਜ਼ਮ ਜਿਹੜਾ ਨਾ ਬੜਾ ਹੀ ਘਟ ਗਿਆ। ਮੈਂ ਨਹੀਂ ਕਹਿੰਦਾ ਨਹੀਂ ਹੈ, ਹੈ, ਪਰ ਬਹੁਤ ਹੀ ਜ਼ਿਆਦਾ ਘਟ ਗਿਆ ਐਸ ਕੰਪੇਅਰ ਟੂ ਜਿਹੜੀਆਂ ਕੁਝ ਹੋਰ ਸਟੇਟਸ ਨੇ, ਕਿਉਂਕਿ ਹਰ ਵਰਗ ਦਾ ਬੰਦਾ ਇਹ ਚੀਜ਼ ਸਮਝ ਚੁੱਕਾ ਹੈ ਕਿ ਇੱਥੇ ਜਿਹੜੀ ਕੰਮਾਂ ਦੇ ਉੱਪਰ ਜਿਹੜੀ ਗਰੋਥ ਆ, ਜਿਹੜੀ ਇੱਥੇ ਸਟੇਟ ਦੀ ਡਿਵੈਲਪਮੈਂਟ ਆ ਜਾਂ ਕੰਟਰੀ ਦੀ ਗਰੋਥ ਆ, ਇਹ ਮੈਨ ਪਾਵਰ ਦੇ ਨਾਲ ਆ, ਰਾਈਟ?
ਜੀ। ਜੀ। ਜੀ।
ਸੋ ਇਹ ਜੇ ਮੈਨ ਪਾਵਰ ਪਿੱਛੇ ਨਹੀਂ ਹੈਗੀ ਇਸ ਚੀਜ਼ ਦੇ ਪਿੱਛੇ, ਤੇ ਇਹ ਕਦੀ ਵੀ ਇਕਨੋਮੀ, ਜੇ ਅੱਜ ਕੈਨੇਡਾ ਜੇ ਅਸੀਂ ਗੱਲ ਕਰਦੇ ਹਾਂ ਕਿ ਦੂਜੀ ਪਾਰਟੀ ਨੇ ਇਹ ਤੋਹਮਤਾਂ ਲਾਈਆਂ ਕਿ ਇਮੀਗ੍ਰੇਸ਼ਨ ਇੰਨੀ ਸੱਦ ਲਈ, ਤੇ ਉਹ ਕੈਨੇਡਾ ਉਹ ਦਿਨ ਕਿਹੜਾ ਦੂਰ ਹੈ, ਸਾਲ ਆਇਆ ਖੜਿਆ, ਤੇ ਉਹਨਾਂ ਨੂੰ ਆ ਕੇ ਪੁੱਛਦੇ ਆ ਕਿ ਤੁਸੀਂ ਕਿਸ ਸਕੇਲ ਦੇ ਉੱਪਰ ਇਮੀਗ੍ਰੇਸ਼ਨ ਜਿਹੜੀ ਉਹ ਬੰਦ ਕਰਦੇ ਹੋ।
ਜੀ।
ਅਮਰੀਕਾ ਦੇ ਵਿੱਚ ਟਰੰਪ ਦੇ ਬਿਆਨ ਜਿਹੜੇ ਆ ਹੌਲੀ ਹੌਲੀ ਠੰਡੇ ਪੈਣੇ ਸ਼ੁਰੂ, ਤੇ ਵੇਖਿਓ ਜਦ ਤੱਕ ਇਹਦੀ ਪ੍ਰੈਜ਼ੀਡੈਂਸੀ ਆਉਣੀ ਆ, ਇਹਦੇ ਇਮੀਗ੍ਰੇਸ਼ਨ ਦੇ ਖਿਲਾਫ ਜਿਹੜੇ ਬਿਆਨ ਆ, ਮਾਸ deportation ਦੇ ਜਿਹੜੇ ਖਿਲਾਫ ਬਿਆਨ ਨੇ, ਉਹ ਤੁਸੀਂ ਇੱਥੇ, ਅਸੀਂ ਵੀ ਇੱਥੇ, ਇਹ ਵੀ ਹੌਲੀ ਹੌਲੀ ਠੰਡੇ ਪੈਣੇ ਸ਼ੁਰੂ ਹੋ ਜਾਣਗੇ, ਕਿਉਂਕਿ ਇਹ ਜਿਹੜੀ ਚੀਜ਼ਾਂ ਇਹ ਕੰਟਰੀਆਂ ਹੁਣ ਸਮਝ ਚੁੱਕੀਆਂ ਨੇ ਕਿ ਸਾਨੂੰ ਇੱਥੇ ਜ਼ਿਆਦਾ ਨੌਜਵਾਨ ਪੋਪੂਲੇਸ਼ਨ ਦੀ ਤੇ ਇਮੀਗ੍ਰੈਂਟ ਦੀ ਲੋੜ ਆ। ਅਦਰਵਾਈਜ਼ ਜੇ 10 ਸਾਲ ਮੈਂ ਕਹਿੰਦਾ 2 ਡੈਕੇਡ ਵੀ ਅਗਰ, ਸੌਰੀ, 2 ਡੈਕੇਡ ਤੇ ਬਹੁਤ ਜ਼ਿਆਦਾ ਹੋ ਗਏ, ਇੱਕ 10 ਸਾਲ ਦਾ ਸਮਾਂ ਜੇ ਇਹ ਕੰਟਰੀਜ਼ ਮਾਈਗ੍ਰੇਸ਼ਨ ਸਟਾਪ ਕਰ ਦੇਣ ਤੇ ਇਹਨਾਂ ਦੀਆਂ ਇਕਨੋਮੀਆਂ ਨਾ ਕੋਲੈਪਸ ਕਰਨ, ਤੇ ਤੁਸੀਂ ਤਾਂ ਕਿਉਂ?
ਜਗਦੀਸ਼ ਸਿੰਘ ਜੀ, ਬੜਾ ਵਧੀਆ ਵਿਸਤਾਰ ਨਾਲ ਤੁਸੀਂ ਦੱਸਿਆ। ਦੂਜੀ ਗੱਲ ਇਹ ਹੈ ਕਿ ਜਿਵੇਂ Trump ਸਾਹਿਬ ਕਹਿ ਰਹੇ ਨੇ ਕਿ ਇੱਥੇ ਜਿਹੜਾ ਬੱਚਾ ਜੰਮਦਾ ਹੈ ਅਮਰੀਕਾ 'ਚ, ਉਹ ਹੁਣ ਤੇ ਸਿਟੀਜ਼ਨ ਬਣ ਜਾਂਦਾ ਹੈ, ਪਰ ਕਹਿੰਦੇ ਕਿ ਅਸੀਂ ਇਹੋ ਜਿਹਾ ਕਾਨੂੰਨ ਲੈ ਕੇ ਆਵਾਂਗੇ ਕਿ ਇਹ ਜਿਹੜੇ ਬਰਥ ਰਾਈਟ ਦੇ ਹੈਗੇ ਨੇ, ਸਿਟੀਜ਼ਨਸ਼ਿਪ ਦੇ ਅਧਿਕਾਰ, ਇਹ ਅਸੀਂ ਬੰਦ ਕਰਾਂਗੇ।
ਜੀ। ਜੀ, ਜ਼ਿਆਦਾਤਰ ਕੰਟਰੀਜ਼ ਦੇ ਵਿੱਚ, ਵੈਸਟਰਨ ਕੰਟਰੀਜ਼ ਦੇ ਵਿੱਚ ਇਹ ਕਾਨੂੰਨ ਹੈ ਵੀ ਨਹੀਂ ਹੈ।
ਜੀ।
ਜੇ ਅਸੀਂ ਯੂਰਪ ਦੀ ਗੱਲ ਕਰੀਏ, ਇੰਗਲੈਂਡ ਦੀ ਗੱਲ ਕਰੀਏ, ਕਿ ਬੱਚੇ ਦੇ ਜਨਮ ਦੇ ਉਪਰੰਤ ਉਹਨੂੰ ਉੱਥੋਂ ਦੀ ਸਿਟੀਜ਼ਨਸ਼ਿਪ ਜਾਂ ਪਾਸਪੋਰਟ ਨਹੀਂ ਦਿੱਤਾ ਜਾਂਦਾ। ਹਾਲਾਂਕਿ ਉਹਨੂੰ 7 ਸਾਲ, 8 ਸਾਲ, 10 ਸਾਲ, ਹਰ ਕੰਟਰੀ ਤੋਂ ਕੰਟਰੀ ਵੇਰੀ ਕਰਦਾ ਟਾਈਮ, ਉਸ ਤੋਂ ਕਈ ਸਾਲ ਬਾਅਦ ਜਾ ਕੇ ਉਹਦੀ ਐਲੀਜੀਬਿਲਟੀ ਬੱਚੇ ਦੀ ਬਣਦੀ ਹੈ ਤੇ ਬੱਚੇ ਦੇ ਬਿਹਾਫ ਤੇ ਮਾਪਿਓ ਦੀ ਐਲੀਜੀਬਿਲਟੀ ਬਣਦੀ ਹੈ ਕਿ ਉਹਨੂੰ ਉੱਥੋਂ ਦੀ ਕੰਟਰੀ ਦਾ ਪਾਸਪੋਰਟ ਜਿਹੜਾ ਵਾ ਉਹ ਦਿੱਤਾ ਜਾਏ।
ਜੀ। ਜੀ।
ਇਹ ਅਮਰੀਕਾ ਵਰਗਾ ਦੇਸ਼ ਹੀ ਹੈ ਕਿ ਜਿੱਥੇ ਮਾਤਾ ਪਿਤਾ ਭਾਵੇਂ ਇਲੀਗਲ ਐਂਟਰ ਕੀਤੇ ਹੋਣ ਤੇ ਜੇ ਬੱਚੇ ਦਾ ਬਰਥ US ਦੇ ਵਿੱਚ ਹੈਗਾ ਤੇ ਉਹਨੂੰ ਰਾਈਟ ਵੀ ਜਿਹੜਾ US passport ਜਿਹੜਾ ਵਾ ਉਹ ਇੱਕ ਇਸ਼ੂ ਕਰ ਦਿੱਤਾ ਜਾਂਦਾ ਹੈ, ਬਰਥ ਸਰਟੀਫਿਕੇਟ ਇਸ਼ੂ ਕਰ ਦਿੱਤਾ ਜਾਂਦਾ ਹੈ।
ਕੀ ਕੈਨੇਡਾ ਵਿੱਚ ਵੀ ਇਸ ਤਰ੍ਹਾਂ ਹੈ?
ਜਿੱਥੇ ਤੱਕ ਮੇਰਾ ਖਿਆਲ ਹੈ, ਕੈਨੇਡਾ ਦੇ ਵਿੱਚ ਵੀ ਇਹ ਚੀਜ਼ ਮੁਮਕਿਨ ਹੈ।
ਜੀ।
ਪਰ ਜਿਹੜਾ Trump ਸਾਹਿਬ ਦਾ ਇਹ ਕਹਿਣਾ ਕਿ ਉਹ ਬਰਥ ਰਾਈਟ ਕੈਂਸਲ ਕਰਨੀ, ਇਹ ਇੱਕ ਡਿਬੇਟੇਬਲ ਆ। ਮੈਂ ਜਿੱਥੋਂ ਤੱਕ ਇਹ ਵੇਖਣਾ ਜ਼ਰੂਰ ਹੋਏਗਾ ਕਿ ਇੱਥੇ ਕੀ ਬਣਦਾ, ਕਿਉਂਕਿ ਕੋਈ ਵੀ ਕਾਨੂੰਨ ਲਾਗੂ ਕਰਨਾ, ਮਤਲਬ ਕੋਈ ਵੀ ਕਾਨੂੰਨ ਲਿਆਉਣਾ ਤੇ ਲਾਗੂ ਕਰਨਾ, ਇਹਦੇ ਵਿੱਚ ਬਹੁਤ ਵੱਡਾ ਗੈਪ ਹੈ।
ਜੀ। ਜੀ।
ਕਿ ਇਹ ਚੀਜ਼ ਜੇ ਅੱਜ Trump ਇਹ ਕਹਿ ਰਹੇ ਆ, ਇਹ ਕੋਈ ਨਵਾਂ ਬਿਆਨ ਤੇ ਨਹੀਂ ਆ ਕਿ ਬਰਥ ਰਾਈਟ ਜਿਹੜਾ ਇਹ ਹੈਗਾ ਵਾ ਇਹ ਅਸੀਂ ਕੈਂਸਲ ਕਰਨਾ ਚਾਹੁੰਦੇ।
ਜੀ।
ਇਹ ਤੇ Trump ਸਾਹਿਬ ਨੇ ਆਪਣੀ ਪਿਛਲੀ ਪ੍ਰੈਜ਼ੀਡੈਂਸੀ ਦੇ ਵਿੱਚ ਵੀ ਇਹੀ ਬਿਆਨ ਦਿੱਤੇ ਸਨ ਜਦੋਂ ਪਾਵਰ ਦੇ ਵਿੱਚ ਆਏ ਸਨ।
ਵਿੱਚ ਵੀ ਕਿਹਾ। ਜੀ।
ਤੇ ਜਦੋਂ Trump ਸਾਹਿਬ ਨੇ ਪਿਛਲੀ ਵਾਰੀ ਇਹ ਬਿਆਨ ਜਦੋਂ ਦਿੱਤੇ ਤੇ ਉਹ ਮੁਮਕਿਨ ਨਹੀਂ ਹੋ ਪਾਏ।
ਜੀ।
ਓਬਾਮਾ ਦੇ ਕੰਪੈਰੀਟਿਵਲੀ ਅੱਧ ਦੇ ਵਿੱਚ ਖਲੋਤੇ ਨੇ ਡੈਪੂਟੇਸ਼ਨਸ ਦੇ ਵਿੱਚ।
ਜੀ।
ਤੇ ਫਿਰ ਇਹ ਰਾਈਟ ਕੀ ਤੁਹਾਨੂੰ ਲੱਗਦਾ ਕਿ ਐਰਕੀ ਜਿਹੜੀਆਂ ਚੀਜ਼ਾਂ ਮੁਮਕਿਨ ਹੋ ਸਕਣਗੀਆਂ? ਸੋ ਇਹ ਕਿਤੇ ਨਾ ਕਿਤੇ ਇੱਕ ਬਿਆਨਬਾਜ਼ੀ ਜਿਹਨੂੰ ਮੈਂ ਜ਼ਰੂਰ ਕਹਿ ਸਕਦਾ ਜੇ ਹੈਗੀ ਆ, ਔਰ ਆਫਟਰ ਆਲ ਇਹ ਤੇ ਹੁਣ ਸਮੇਂ ਦੇ ਨਾਲ ਹੀ ਦੇਖਣਾ ਪਏਗਾ ਗੁਰਜੀਤ ਸਿੰਘ ਜੀ ਕਿ ਇਹ ਬਣਦਾ ਤੇ ਬਣਦਾ ਕੀ ਹੈ।
ਜੀ। ਜੀ ਬਿਲਕੁਲ ਜਗਦੀਸ਼ ਸਿੰਘ ਜੀ, ਤੁਸੀਂ ਬਹੁਤ ਵਧੀਆ ਵਿਸਥਾਰ ਨਾਲ ਸਾਡੇ ਦਰਸ਼ਕਾਂ ਨੂੰ ਸਮਝਾਇਆ ਤੇ ਨਹੀਂ, ਬੜਾ ਵਧੀਆ ਦੱਸਿਆ।
ਹਾਂਜੀ, ਕੋਸ਼ਿਸ਼ ਕੀਤੀ ਗਈ ਹੈ ਗੁਰਜੀਤ ਸਿੰਘ ਜੀ।
ਸੋ ਉਮੀਦ ਕਰਦੇ ਹਾਂ ਕਿ ਇਹ ਐਪੀਸੋਡ ਆਪਾਂ ਹੁਣ ਇੱਥੇ ਖਤਮ ਕਰੀਏ ਤੇ ਉਮੀਦ ਇਹ ਕਰਦੇ ਹਾਂ ਕਿ ਤੁਸੀਂ ਸਾਨੂੰ ਇੱਦਾਂ ਹੀ ਪਿਆਰ ਦਿੰਦੇ ਰਹੋਗੇ ਤੇ ਸਾਡੇ zoom punjabi ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ YouTube ਤੇ।
ਜੀ
TikTok ਬੰਦ ਹੋਣ ਵਾਲਾ, ਸੋ YouTube ਤੇ ਵੀ ਸਬਸਕ੍ਰਾਈਬ ਕਰੋ, ਫਿਰ ਜਿਹੜਾ Instagram ਉੱਤੇ ਵੀ ਸਬਸਕ੍ਰਾਈਬ ਕਰੋ ਤੇ Facebook page ਵੀ ਲਾਈਕ ਕਰੋ।
ਬਿਲਕੁਲ।
ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।